ਇਹ ਕਿਹਾ ਜਾਂਦਾ ਹੈ ਕਿ ਅੱਜ ਦਾ ਯੁੱਗ ਵਿਚਾਰਾਂ ਦਾ ਯੁੱਗ ਹੈ ਹਥਿਆਰਾਂ ਦਾ ਨਹੀਂ ਪਰ ਸਾਡੇ ਗੁਰੂ ਸਹਿਬਾਨਾ ਨੇ ਸਾਨੂੰ ਸ਼ਸਤਰ ਤੇ ਸ਼ਾਸਤਰ ਨਾਲ ਜੋੜਿਆ ਸੀ ਚਲੋ ਮੰਨ ਲੈਂਦੇ ਹਾਂ ਕਿ ਅੱਜ ਦਾ ਯੁੱਗ ਵਿਚਾਰਾਂ ਦਾ ਯੁੱਗ ਹੈ ਪਰ ਜਿੱਥੇ ਹਥਿਆਰਾਂ ਨੇ ਕੰਮ ਆਉਣਾ ਹੈ ਉੱਥੇ ਵਿਚਾਰਾਂ ਨੇ ਕੰਮ ਨਹੀਂ ਆਉਣਾ ਹੁਣ ਮੰਨ ਲਓ ਕੱਲ ਨੂੰ ਕੋਈ ਤੁਹਾਡੇ ਤੇ ਹਮਲਾ ਕਰ ਦੇਵੇ ਤਾਂ ਤੁਸੀਂ ਵਿਚਾਰ ਤਾਂ ਨਹੀਂ ਸੁੱਟ ਕੇ ਮਾਰੋਗੇ ਅਗਲੇ ਤੇ ਉੱਥੇ ਹਥਿਆਰਾਂ ਨੇ ਹੀ ਕੰਮ ਹੋਣਾ। ਸਾਡੇ ਗੁਰੂ ਸਹਿਬਾਨਾਂ ਨੇ ਕਿਹਾ ਸੀ ਕਿ ਸ਼ਸਤਰ ਸਾਡੇ ਪੀਰ ਨੇ। ਇਸੇ ਲਈ ਤਾਂ ਸਾਡੀ ਅਰਦਾਸ ਵੀ ਪ੍ਰਥਮ ਪਗੋਤੀ ਸਿਮਰ ਕੇ ਕਹਿ ਕੇ ਸ਼ੁਰੂ ਹੁੰਦੀ ਹੈ। ਹਰਮਨਜੀਤ ਜੀ ਨੇ ਰਾਣੀ ਤਤ ਦੇ ਵਿੱਚ ਲਿਖਿਆ ਸ਼ਸਤਰਾਂ ਨੂੰ ਚੁੱਕਣ ਦਾ ਇੱਕ ਨਿਯਤ ਵੇਲਾ ਹੈ। ਸ਼ਸਤਰਾਂ ਨੂੰ ਚੁੱਕਣ ਦੀ ਇੱਕ ਨਿਯਤ ਮਰਿਆਦਾ ਹੈ। ਸਾਧ ਹੱਥਾਂ ਵਿੱਚ ਆ ਕੇ ਸ਼ਸਤਰ ਕਿਰਪਾ ਵਰਤਉਂਦੇ ਨੇ ਰੂਸ ਤੇ ਚੀਨ ਦੋ ਵੱਡੇ ਕਾਮਰੇਡ ਮੁਲਕ ਨੇ ਪਰ ਇੰਨਾ ਮੁਲਕਾਂ ਵਿੱਚ ਹੀ ਸਭ ਤੋਂ ਵੱਧ ਹਾਈ ਟੈਕ ਕੁਆਲਟੀ ਹਥਿਆਰ ਨੇ ਜੇ ਸ਼ਸਤਰਾਂ ਦੀ ਇੰਨੀ ਲੋੜ ਨਾ ਹੁੰਦੀ ਤਾਂ ਹਥਿਆਰਾਂ ਦਾ ਇੰਨਾ ਕਾਰੋਬਾਰ ਨਾ ਹੁੰਦਾ ਹੁਣ ਭਾਰਤ ਦਾ ਡਿਫੈਂਸ ਬਜਟ ਦੇਖ ਲਓ ਕਿੰਨਾ ਉੱਤੇ ਚਲਾ ਗਿਆ ਕਿਉਂ ਕਿਉਂਕਿ ਇਹ ਸਾਡੀ ਹੀ ਸੇਫਟੀ ਦੇ ਲਈ ਹੈ ਪਰ ਸ਼ਸਤਰਾਂ ਨੂੰ ਰੱਖਣਾ ਵੀ ਇੱਕ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਹੈ। ਸ਼ਸਤਰਾਂ ਦੀ ਵਰਤੋਂ ਸਿਰਫ ਆਪਣੀ ਜਾਂ ਕਿਸੇ ਗਰੀਬ ਦੀ ਰੱਖਿਆ ਲਈ ਹੀ ਕਰਨੀ ਚਾਹੀਦੀ ਹੈ। ਇਹ ਫालतू ਫੁਕਰੀ ਬਾਜ਼ੀ ਲਈ ਨਹੀਂ ਹੁੰਦੇ। ਨਾ ਹੀ ਫਾਇਰ ਮਾਰ ਕੇ ਕਿਸੇ ਡਾਂਸਰ ਕੁੜੀ ਨੂੰ ਮਾਰਨ ਲਈ ਹੁੰਦੇ ਨੇ। ਨਾ ਹੀ ਗੈਂਗਸਟਰ ਬਣ ਕੇ ਫਿਰੋਤੀ ਮੰਗਣ ਲਈ ਤੇ ਕਿਸੇ ਮਾਂ ਦੇ ਬੇਕਸੂਰ ਪੁੱਤ ਨੂੰ ਮਾਰਨ ਲਈ ਹੁੰਦੇ ਨੇ। ਮੈਨੂੰ ਲੱਗਦਾ ਹੈ ਦੇ 84 ਦੇ ਵਿੱਚ ਸਿੱਖਾਂ ਕੋਲ ਹਥਿਆਰ ਹੁੰਦੇ ਤਾਂ ਸ਼ਾਇਦ ਐਨੀ ਨਸਲ ਕੁਸ਼ੀ ਨਾ ਹੁੰਦੀ ਜਿੰਨਾ ਕੋਲ ਹਥਿਆਰ ਸੀ ਉਹਨਾਂ ਨੇ ਆਪਣੀ ਰਾਖੀ ਕਰ ਲਈ ਇਸ ਲਈ ਸਾਡੇ ਕੋਲ ਸ਼ਸਤਰਾਂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਰਾਣੀ ਤੱਤ ਦੇ ਵਿੱਚ ਲਿਖਿਆ ਹੈ ਵੇਲਾ ਹੋਇਆ ਟੱਲ ਖੜਕਿਆ ਮਿਟ ਗਏ ਨਾ ਸਿਰ ਨਾਵੇਂ ਹਰ ਸ਼ੈ ਵਿੱਚੋਂ ਨਜ਼ਰੀ ਆਈ ਗੋਬਿੰਦ ਕੇ ਪਰਛਾਵੇਂ ਨਵੇਂ ਸਿਰੇ ਤੋਂ ਸ਼ਸਤਰ ਵਾਹੇ ਟੱਕ ਸਮੇਤੇ ਲਾਇਆ ਸਾਧ ਜਨਾ ਦਾ ਆਸਣ ਬਣ ਗਈ ਤੇਗ ਦੀ ਸੁੱਚੀ ਕਾਇਆ ਤਨ ਕਿਰਪਾਨਾ ਤਨ ਮਸਕੀਨਾ ਤਨ ਗੁਰੂ ਸੰਤ ਸਿਪਾਹੀ